ਜਿਹੜੀ ਸੋਚ ਆ ਉਹਦਾ ਕੋਈ ਅਰਥ ਹੀ ਨਹੀਂਗਾ। ਆਪਾਂ ਅਪਡੇਟ ਦੇ ਦਈਏ, ਪੂਰੇ ਭਾਰਤ ਦੇ ਵਿੱਚ ਦੋ ਸੌ ਇਕੱਤੀ ਸੀਟਾਂ ਦੇ ਉੱਪਰ ਪੰਜ ਸੌ ਤਰਤਾਲੀ ਕੁੱਲ ਨੇ, ਟੋਟਲ ਪੰਜ ਸੌ ਤਰਤਾਲੀ ਨੇ।
ਨੈਤਿਕਤਾ ਉੱਡ ਗਈ ਜੀ। ਹਾਂਜੀ,
ਪੰਜ ਸੌ ਤਰਤਾਲੀ ਦੇ ਵਿੱਚੋਂ ਦੋ ਸੌ ਇਕੱਤੀ ਦੇ ਉੱਪਰ ਜਿਹੜੀ ਬੀਜੇਪੀ ਆ, ਜਿਹੜੀ ਜਿਹੜੀ ਜਿਹੜੀ
ਦੋ ਸੌ ਪਚਾਨਵੇਂ
ਇੰਡੀਆ ਇੰਡੀਆ
ਸੌਰੀ ਜਿਹੜੀ ਇੰਡੀਆ ਗੱਠਜੋੜ ਆ ਕਾਂਗਰਸ ਵਾਲਾ, ਦੋ ਸੌ ਇਕੱਤੀ ਤੇ ਇੰਡੀਆ ਗੱਠਜੋੜ ਅੱਗੇ ਹੈ ਔਰ ਦੋ ਸੌ ਪਚਾਨਵੇਂ ਤੇ ਬੀਜੇਪੀ ਵਾਲਾ ਐਨਡੀਏ ਅੱਗੇ ਹੈ।
ਜੀ। ਜੀ
ਚਾਰ ਸੌ ਪਾਰ ਵਾਲਾ ਤਾਂ ਭੂੰ ਪੜਸ ਹੋ ਚੁੱਕਾ ਹੈ, ਚਾਰ ਸੌ ਪਾਰ ਤਾਂ ਨਹੀਂ ਹੁੰਦਾ।
ਜੀ। ਹੂੰ
ਹਾਂ, ਸਰਕਾਰ ਬੀਜੇਪੀ ਦੀ ਬਣ ਸਕਦੀ ਹੈ ਕਿਉਂਕਿ ਦੋ ਸੌ ਬਹੱਤਰ ਚਾਹੀਦੀਆਂ ਬਹੁਮਤ ਲਈ ਤੇ ਦੋ ਸੌ ਪਚਾਨਵੇਂ ਤੇ ਉਹ ਅੱਗੇ ਚੱਲ ਰਹੇ ਨੇ ਜੀ।
ਜੀ।
ਹਾਂਜੀ,
ਡਾਕਟਰ ਸਾਹਿਬ, ਮੈਂ ਇਹ ਕਹਿ ਰਿਹਾ ਸੀਗਾ ਕਿ ਮੋਦੀ ਸਾਹਿਬ ਨੇ ਐਤਕੀ ਫਿਰ ਕੱਲਾ ਧਾਰਮਿਕ ਪੱਤਾ ਹੀ ਖੇਡ ਦਿੱਤਾ ਕਿ ਲੋਕਾਂ ਨੂੰ ਫਿਰ ਆਪਣੀ ਜਿਹੜੀ ਗੱਲ ਸੀ ਉਹਦੇ ਵਿੱਚ ਕੀਲ ਲਿਆ।
ਦੇਖੋ, ਮੈਂ ਵਿਸ਼ਵ ਵਿਸ਼ਵਦੀਪ ਫਾਜ਼ਿਲਕਾ ਆਪਣੇ ਨਾਲ ਨੇ। ਵਿਸ਼ਵ ਜੀ, ਤੁਹਾਨੂੰ ਕੀ ਲੱਗਦਾ ਕਿਹੜੇ ਮੁੱਦੇ ਸੀ ਪੰਜਾਬ ਦੇ ਤੇ ਕਿਹੜੇ ਮੁੱਦਿਆਂ ਤੇ ਚੋਣ ਲੜੀ, ਕਿਹੜੇ ਮੁੱਦਿਆਂ ਤੇ ਗਈ ਹੈ?
ਮਹਾਰਾਜ, ਮੁੱਦਾ ਅਸਲ ਦੇ ਵਿੱਚ ਕੋਈ ਦੇਸ਼ ਦੇ ਵਿੱਚ ਹੈ ਹੀ ਨਹੀਂਗਾ। ਜਿਹੜਾ ਕਹਿ ਲਓ ਮੁੱਦਾ, ਜਿਹੜੀ ਰਾਜਨੀਤੀ ਦਾ ਮਤਲਬ ਤਾਂ ਇਹ ਆ, ਚਾਹੇ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ, ਚਾਹੇ ਕਿਸੇ ਜਾਤੀ ਦਾ, ਕਿਸੇ ਚਾਹੇ ਕੋਈ ਧਰਮ ਦਾ, ਉਹਦਾ ਧਰਮ ਜਾਤ ਦਾ ਵੇਖਣਾ ਹੀ ਨਹੀਂ ਚਾਹੀਦਾ।
ਹੂੰ ਹੂੰ
ਉਹਨੇ ਦੁਨੀਆ ਦੇ ਵਿੱਚ ਜਨਮ ਲਿਆ, ਉਹਨੇ ਦੁਨੀਆ ਦੇ ਵਿੱਚ ਜਨਮ ਲਿਆ, ਜਦੋਂ ਆਉਣ ਜਾਣ ਦਾ ਰਸਤਾ ਹੈ, ਉਹਦੇ ਨਾਲ ਜਾਤ ਧਰਮ ਤੇ ਕਦੇ ਵੀ ਨਹੀਂ ਚੱਲਣਾ ਚਾਹੀਦਾ।
ਹੂੰ ਜੀ।
ਹਸਪੀਟਲਾਂ ਵਿੱਚ ਉਹਦੀ ਪੁੱਛਗਿੱਛ ਹੋਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਲੋਕ ਬਿਮਾਰ ਜ਼ਿਆਦਾ ਚੱਲਦੇ ਆ।
ਹੂੰ
ਨਹੀਂ, ਕੀ ਹੋਇਆ ਸੀ? ਨੈਟ ਨੂੰ ਕੀ ਹੋਇਆ?
ਜਦੋਂ ਬੱਚਾ ਪੇਟ ਦੇ ਵਿੱਚ ਤਿੰਨ ਕੁ ਮਹੀਨਿਆਂ ਦਾ ਹੁੰਦਾ, ਉਦੋਂ ਹੀ ਉਹਦੀਆਂ
ਹੂੰ
ਰੀਚਾਰਜ ਹੈਗਾ।
ਦਵਾਈਆਂ ਬੂਟੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ
ਤੂੰ ਵਾਈਫਾਈ ਛੱਡ ਲੈਣਾ, ਮੈਨੂੰ ਤਾਂ ਕੋਡ ਦਾ ਹੀ ਨਹੀਂ ਪਤਾ।
ਇਸ ਕਰਕੇ ਉਹ ਜਦੋਂ ਬੱਚਾ ਹੁੰਦਾ, ਉਹਨੇ ਜਨਮ ਲੈਣਾ ਹੁੰਦਾ ਤੇ ਉਹ ਡਾਕਟਰਾਂ ਨੂੰ ਤੀਹ ਹਜ਼ਾਰ ਰੁਪਏ ਤੋਂ ਲੈ ਕੇ ਦੋ ਲੱਖ ਤੱਕ, ਤਿੰਨ ਲੱਖ ਤੱਕ ਪਹੁੰਚ ਜਾਂਦਾ।
ਮੈਨੂੰ ਵਾਈਫਾਈ ਦੇ ਕੋਡ।
ਕੀ ਉਹਨੇ ਦੁਨੀਆ ਤੇ ਆਉਣ ਦਾ ਕੋਈ ਗੁਨਾਹ ਕਰਤਾ? ਇਸ ਕਰਕੇ ਜਦੋਂ ਉਹ ਦੁਨੀਆ ਦੇ ਵਿੱਚ ਆਉਂਦਾ, ਉਹ ਭਾਈ ਅੱਜ ਕੱਲ੍ਹ ਨਾਨਕੇ ਦਾਦਕੇ ਉਹਦੇ ਹਸਪੀਟਲ ਬਣੇ ਪਏ ਆ।
ਹੂੰ ਹੂੰ
ਪਹਿਲਾਂ ਨਾਨਕੇ ਦਾਦਕਿਆਂ ਦੇ ਜਨਮ ਹੁੰਦਾ ਸੀਗਾ। ਤੇ ਇਹ ਜਿਹੜਾ ਕਹਿ ਲਓ ਕਿ ਹੁਣ ਤਾਂ ਉਹਨਾਂ ਵਾਸਤੇ ਹਸਪੀਟਲ ਫ੍ਰੀ ਕਰਨਾ ਚਾਹੀਦਾ ਸੀ, ਚਾਹੇ ਉਹ ਕਿਸੇ ਜਾਤੀ ਧਰਮ ਦਾ। ਫਿਰ ਉਹ ਬੱਚਾ ਵੱਡਾ ਹੁੰਦਾ, ਬੱਚੇ ਨੂੰ ਸਿੱਖਿਆ ਚਾਹੀਦੀ ਆ।
ਹੂੰ
ਇੱਥੇ ਕੀ ਸਿਸਟਮ ਆ ਕਿ ਜਦੋਂ ਸਰਕਾਰੀ ਸਕੂਲੇ ਬੱਚਾ ਪੜ੍ਹਨ ਜਾਂਦਾ ਤਾਂ ਉਹਦਾ ਮਾਂ ਪਿਓ ਇਹ ਕਹਿੰਦਾ ਕਿਤੇ ਮੁੰਡਾ ਡੀਐਸਪੀ ਲੱਗ ਜੂ, ਕਿਤੇ ਜੱਜ ਲੱਗ ਜੂ, ਪਰ ਨਹੀਂ ਭਾਈ ਸਾਹਿਬ, ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਜਿਹੜੇ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਨਹੀਂ ਹੋ ਸਕਦਾ।
ਹੂੰ ਹੂੰ ਇਹ ਸਰਕਾਰੀ ਸਕੂਲਾਂ ਨੂੰ ਸਰਕਾਰ ਚੰਗੇ ਨਹੀਂ ਬਣਾਉਂਦੀ, ਹਸਪਤਾਲਾਂ ਨੂੰ ਚੰਗੇ ਨਹੀਂ ਬਣਾਉਂਦੀ।
ਵੀ ਆਪੇ
ਕੀ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਕੋਲ ਪੈਸਾ ਹੈ ਨਹੀਂਗਾ?
ਕਿਉਂ ਪੈਸਾ ਕਿਉਂ ਨਹੀਂ ਗਾ?
ਫਿਰ ਕਿਉਂ ਨਹੀਂ ਬਣਾਉਂਦੀ?
ਜੇ ਉਹ ਤਾਂ ਨਹੀਂ ਬਣਾਉਂਦੀ ਕਿ ਇਹ ਭਾਈ ਸਾਹਿਬ ਜਦੋਂ ਪ੍ਰਾਈਵੇਟ ਸਿਸਟਮ ਉਹਦੇ ਵਿੱਚ ਇਹਨਾਂ ਨੂੰ ਫਾਇਦਾ।
ਹੂੰ ਹੂੰ
ਅੱਜ ਕੱਲ੍ਹ ਤੇ ਇਹ ਗੱਲ ਯਾਦ ਰੱਖ ਲਓ, ਬਹੁਤ ਹੀ ਮੈਂ ਉਦਾਹਰਨ ਤਗੜੀ ਦੇ ਦਿੰਦਾ ਕਿ ਜਿਹੜੀ ਸਿੰਮਾਂ ਸਿੰਮਾਂ ਚਲਾਉਂਦੇ ਕੌਣ ਆ?
ਹੂੰ ਹੂੰ
ਹਿੰਦੂ ਵੀ ਚਲਾਉਂਦੇ, ਈਸਾਈ ਸਭ ਚਲਾਉਂਦੇ, ਸਾਰੇ ਧਰਮ ਚਲਾਉਂਦੇ ਆ ਮੋਬਾਈਲ।
ਹੂੰ
ਉਹਦੇ ਵਿੱਚ ਸਿੰਮਾਂ ਜਿਹੜੀਆਂ ਪੈਂਦੀਆਂ ਉਹ ਪ੍ਰਾਈਵੇਟ ਪੈਂਦੀਆਂ, ਬੀਐਸਐਨਐਲ ਸਰਕਾਰੀ, ਬੀਐਸਐਨਐਲ ਦੀ ਕੋਈ ਪਹੁੰਚ ਨਹੀਂ।
ਜੀ। ਜੀ। ਹੂੰ।
ਜੇਕਰ ਤੁਸੀਂ ਕੋਠੇ ਚੜ੍ਹ ਜਾਓਗੇ ਤਾਂ ਰੇਂਜ ਨਹੀਂ ਆਉਂਦੀ।
ਹੂੰ।
ਤੇ ਜਿਹੜੀ ਆਈਡੀਆ, ਏਅਰਟੈਲ ਜਾਂ ਹੋਰ ਕਈ ਕੰਪਨੀਆਂ, ਉਹ ਰਜਾਈ 'ਚ ਬੈਠੇ ਬੰਦਾ ਗੱਲ ਚਲਾਈ ਜਾਵੇ, ਹੁਣ ਦੂਜਿਆਂ ਦਾ ਨੈੱਟ ਨਹੀਂ ਚੱਲਦਾ।
ਹੂੰ। ਹੂੰ।
ਇਸ ਕਰਕੇ ਮਹਾਰਾਜ ਲੋਕਾਂ ਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਸਮਝਣੀਆਂ ਪੈਣਗੀਆਂ, ਨਿੱਕੀਆਂ ਨਿੱਕੀਆਂ ਹੀ ਗੱਲਾਂ ਵੱਡੀਆਂ। ਲੋਕ ਰੌਲਾ ਪਾਉਂਦੇ ਆ ਆਟਾ ਨਹੀਂ ਆਇਆ, ਦਾਲ ਨਹੀਂ ਆਈ, ਲੋਕ ਰੌਲਾ ਪਾਉਂਦੇ ਆ ਬਿਜਲੀ ਦਾ।
ਹੂੰ।
ਇਹ ਅੱਜ ਬਿਜਲੀ ਫ੍ਰੀ ਤਾਂ ਲੈ ਰਹੇ ਆ, ਇਹ ਵੀ ਯਾਦ ਰੱਖ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਿਜਲੀ ਮਹਿਕਮਾ ਉਹ ਪ੍ਰਾਈਵੇਟ ਜਦੋਂ ਸਾਰੇ ਦਾ ਸਾਰਾ ਹੋ ਗਿਆ, ਉਸ ਟਾਈਮ ਤੇ ਬਿਜਲੀ ਨਹੀਂ ਵਰਤਣਗੇ।
ਹੂੰ। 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 ਹੂੰ।
ਯਾਦ ਰੱਖੋ, ਉਸ ਟਾਈਮ ਚਿੱਪਾਂ ਵਾਲੇ ਮੀਟਰ ਤਾਂ ਅੱਜ ਹੀ ਲੱਗੀ ਜਾਂਦੇ ਇਹਨਾਂ ਦੇ।
ਹੂੰ।
ਇਸ ਕਰਕੇ ਭਾਈ ਸਾਹਿਬ ਬਹੁਤ ਸਾਰੇ ਮੁੱਦੇ ਜਿਹੜੇ ਲੋਕਾਂ ਨੂੰ ਸਮਝਣੇ ਪੈਣਗੇ, ਯਾਦ ਰੱਖੋ।
ਹੂੰ।
ਵਿਸ਼ਵਦੀਪ ਜੀ, ਇੱਥੇ ਹੀ ਖੜ ਜਾਓ, ਆਪਾਂ ਗੱਲ ਜਾਰੀ ਰੱਖਾਂਗੇ। ਮੈਂ ਤੁਹਾਨੂੰ ਅਪਡੇਟ ਦੇ ਦਿਆਂ। ਅਪਡੇਟ ਇਹ ਹੈ ਕਿ ਬੀਜੇਪੀ ਪੂਰੇ ਦੇਸ਼ ਦੇ ਵਿੱਚ ਬੀਜੇਪੀ ਦਾ ਗੱਠਜੋੜ ਦੋ ਸੌ ਚੁਰਾਨਵੇਂ ਸੀਟਾਂ ਤੇ, ਔਰ ਜਿਹੜਾ ਜਿਹੜਾ ਕਾਂਗਰਸ ਦੀ ਅਗਵਾਈ ਵਾਲਾ ਇੰਡੀਆ ਗੱਠਜੋੜ ਹੈ ਉਹ ਦੋ ਸੌ ਉਨੱਤੀ ਸੀਟਾਂ ਤੇ ਅੱਗੇ ਚੱਲ ਰਿਹਾ ਹੈ। ਕਾਂਗਰਸ ਦਾ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ ਲਗਭਗ ਤਰਤਾਲੀ ਸੌ ਵੋਟਾਂ ਦੇ ਨਾਲ ਅੱਗੇ ਹੈ, ਔਰ ਫਸਿਆ ਹੋਇਆ ਮੁਕਾਬਲਾ ਫਿਰੋਜ਼ਪੁਰ ਦੇ ਵਿੱਚ ਫਸਿਆ ਵੀ ਬੀਜੇਪੀ ਨਾਲ ਹੋਇਆ ਹੈ, ਇਹ ਵੀ ਗੱਲ ਸਮਝਣ ਵਾਲੀ ਹੈ।
ਹੂੰ।
ਔਰ ਸਾਡੇ ਨਾਲ ਦੋ ਬੱਚੀਆਂ ਜਿਹੜੀਆਂ ਕਿ ਸਟੂਡੈਂਟ ਨੇ, ਪੜ੍ਹਦੀਆਂ ਨੇ, ਬੀਏ ਕਰਦੀਆਂ ਨੇ, ਗ੍ਰੈਜੂਏਸ਼ਨ ਕਰਦੀਆਂ ਨੇ, ਉਹ ਸਾਡੇ ਸਟੂਡੀਓ ਦੇ ਵਿੱਚ ਆਈਆਂ ਨੇ।
ਹੂੰ।
ਵੱਡੇ ਵੱਡੇ ਥਿੰਕਰ, ਵਿਚਾਰਕ ਤੁਸੀਂ ਸੁਣੇ ਹੋਣਗੇ, ਪਰ ਉਹਨਾਂ ਬੱਚਿਆਂ ਦੀ ਗੱਲ ਦੋ ਮਿੰਟ ਦੇ ਲਈ ਤੁਹਾਡੇ ਨਾਲ ਸ਼ੇਅਰ ਕਰਨੀ ਆ। ਆਜੋ ਭਾਈ। ਸੋ ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਦੇਖੋ, ਸਰਕਾਰ ਬਣ ਗਈ ਹੈ, ਸਰਕਾਰ, ਅੱਗੇ ਆਜੋ, ਅੱਗੇ ਆਜੋ, ਅੱਗੇ ਆਜੋ।
ਹੂੰ।
ਸਰਕਾਰ ਬਣ ਗਈ ਹੈ, ਨਤੀਜਾ ਆ ਰਿਹਾ, ਲੱਗਦਾ ਹੈ ਕਿ ਬੀਜੇਪੀ ਦੀ ਤੀਜੀ ਵਾਰ ਸਰਕਾਰ ਬਣ ਜਾਣੀ ਹੈ, ਪਰ ਬੀਜੇਪੀ ਨੂੰ ਪਹਿਲਾਂ ਵਾਂਗ ਸੀਟਾਂ ਨਹੀਂ ਮਿਲੀਆਂ। ਬੀਜੇਪੀ ਬਹੁਤ ਪਿੱਛੇ ਰਹਿ ਗਈ ਪਹਿਲਾਂ ਨਾਲੋਂ ਵੀ, ਔਰ ਜਿਹੜਾ ਉਹਨਾਂ ਦਾ ਇਸ ਵਾਰ ਟੀਚਾ ਸੀ ਉਹਦੇ ਨਾਲੋਂ ਵੀ।
ਹੂੰ।
ਤੇ ਭਗਵੰਤ ਮਾਨ ਸਰਕਾਰ ਦਾ ਤਾਂ ਇਸ ਵਾਰ ਬੁਰਾ ਹਾਲ ਹੋ ਗਿਆ, ਉਹਨਾਂ ਦੀ ਪਾਰਟੀ ਦਾ। ਪੰਜਾਬ ਸਿਰਫ ਤਿੰਨ ਸੀਟਾਂ ਆਈਆਂ ਨੇ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿਹੜੀ ਸਰਕਾਰ ਆਵੇ, ਜਿੰਨੇ ਤੁਸੀਂ ਮੁੰਡੇ ਕੁੜੀਆਂ ਪੜ੍ਹ ਲਿਖ ਰਹੇ ਹੋ, ਤੇ ਤੁਹਾਡਾ ਕਿਹੜੀ ਸਰਕਾਰ 'ਚ ਫਾਇਦਾ ਹੋ ਸਕਦਾ ਹੈ?
ਹਾਂਜੀ। ਸਰ, ਸਾਨੂੰ ਤਾਂ ਹੁਣ ਕਿਸੇ ਤੋਂ ਉਮੀਦਾਂ ਹੀ ਹੈ ਨਹੀਂ ਗੀਆਂ ਜੀ।
ਹੂੰ।
ਤੇ ਪਹਿਲਾਂ ਵੀ ਸਾਡੇ ਨਾਲੋਂ ਜਿਹੜੇ ਬੱਚੇ ਪੜ੍ਹ ਰਹੇ ਸੀਗੇ ਤੇ ਉਹਨਾਂ ਨੂੰ ਵੀ ਜਦੋਂ ਨੌਕਰੀਆਂ ਵਾਸਤੇ ਧਰਨੇ ਲਾਉਂਦੇ, ਉਹਨਾਂ ਦੇ ਡਾਂਗਾਂ ਵਰਨ ਲੱਗ ਜਾਂਦੀਆਂ ਹੈਗੀਆਂ।
ਅੱਛਾ। ਹੂੰ।
ਤੇ ਸਾਨੂੰ ਬਸ ਇੱਕ ਝਾਕ ਆ, ਅਸੀਂ ਵੀ ਪੜ੍ਹ ਰਹੇ ਹਾਂ, ਪਰ ਉਮੀਦ ਤਾਂ ਕਿਸੇ ਪਾਰਟੀ ਤੋਂ ਵੀ ਹੈ ਨਹੀਂ ਗੀ।
ਹੂੰ। ਕਿਸੇ ਪਾਰਟੀ ਤੋਂ ਨਹੀਂ ਹੈਗੀ। ਕਿਉਂ ਉਮੀਦ ਹੈ, ਕਿਉਂ ਨਹੀਂ?
ਕਿਸੇ ਤੋਂ ਨਹੀਂ। ਸਰ, ਜਦੋਂ ਹੁਣ ਸਾਡੇ ਨਾਲ ਜਿਹੜੇ ਪਹਿਲਾਂ ਪੜ੍ਹ ਕੇ ਗਏ ਆ, ਉਹ ਹੁਣ ਜਦੋਂ ਉਹਨਾਂ ਦਾ ਜੋ ਹਾਲ ਵੇਖੀ ਜਾਂਦੇ ਆ, ਫਿਰ ਸਾਨੂੰ ਵੀ
ਉਹਨਾਂ ਦਾ ਕੀ ਹਾਲ ਵੇਖੀ ਜਾਂਦੇ ਜਿਹੜੇ ਪਹਿਲਾਂ ਪੜ੍ਹ ਗਏ ਆ?
ਉਹਨਾਂ ਤੇ ਵੀ ਡਾਂਗਾਂ ਹੀ ਵਰਦੀਆਂ ਹੀ ਜਦੋਂ ਧਰਨੇ ਲਾਉਂਦੇ ਆ।
ਜਦੋਂ ਵੀ ਉਹਨਾਂ ਨੇ ਆਪਦੇ ਹੱਕਾਂ ਜਦੋਂ ਵੀ ਉਹ ਆਪਦੇ ਹੱਕਾਂ ਲਈ ਖੜੇ ਆ, ਉਹਨਾਂ ਦੇ ਉਦੋਂ ਉਦੋਂ ਉਹਦੇ ਡਾਂਗਾਂ ਵਰੀਆਂ ਗਾ।
ਹਾਂਜੀ। ਹੂੰ।
ਉਹਨਾਂ ਨੂੰ ਹੁਣ ਤੱਕ ਕੋਈ ਵੀ ਆਪਦੇ ਹੱਕ ਲਈ ਕੁਝ ਵੀ ਨਹੀਂ ਮਿਲਿਆ ਤੇ ਸਾਨੂੰ ਉਹਨਾਂ ਨੂੰ ਦੇਖ ਕੇ ਇਹੀ ਸੋਚਦੇ ਆ ਵੀ ਸ਼ਾਇਦ ਸਾਡੇ ਨਾਲ ਵੀ ਇਹੀ ਹੋਣਾ
ਹੂੰ। ਹੂੰ।
ਨਹੀਂ, ਭਗਵੰਤ ਮਾਨ ਨੇ ਬਹੁਤ ਸਰਟੀਫਿਕੇਟ ਵੰਡੇ ਨੌਕਰੀਆਂ ਵਾਲੇ, ਤੁਹਾਡੇ ਪਿੰਡ ਵਿੱਚ ਕਿਸੇ ਨੂੰ ਨਹੀਂ ਮਿਲਿਆ?
ਸਾਨੂੰ।
ਦੇਖੋ ਜੀ, ਸੁਣਦੇ ਤਾਂ ਹੈਗੇ ਆ, ਪਰ ਹਜੇ ਤੱਕ ਜੇ ਆਪਾਂ ਨੂੰ ਨਹੀਂ ਕੁਝ ਦਿਖਾਈ ਦਿੰਦਾ, ਆਪਾਂ ਉਹ ਫਿਰ ਉਹਨਾਂ ਟਾਈਮ ਕੁਝ ਨਹੀਂ ਬਣਦਾ।
ਤੁਹਾਨੂੰ ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ ਵੀ ਤੁਸੀਂ ਪੜ੍ਹ ਰਹੇ ਹੋ ਤੇ ਤੁਹਾਨੂੰ ਨੌਕਰੀ ਪੱਕੀ ਮਿਲ ਜੂ?
ਮਿਹਨਤ ਕਰੀ ਜਾਂਦੇ ਜੀ, ਇਹ ਤਾਂ ਰਿਜ਼ਲਟ ਹੁਣ ਦੇਖਦੇ ਆ ਵੀ ਉਹ ਸਾਡੇ ਬਾਰੇ ਕੀ ਸੋਚਦੇ ਆ।
ਹੂੰ
ਸਾਰਿਆਂ ਦੇ ਨਾਲ ਹੀ ਆ, ਸਾਰੇ ਮਿਹਨਤ ਕਰਦੇ ਆ, ਅਸੀਂ ਵੀ ਉਹਨਾਂ ਦੀ ਤਰ੍ਹਾਂ ਮਿਹਨਤ ਕਰੀ ਜਾਂਦੇ ਆ ਜੀ, ਤੇ ਰਿਜ਼ਲਟ ਤਾਂ ਫਿਰ ਉਹਨਾਂ ਦੇ ਵੀ ਉਹ ਸਾਡੇ ਬਾਰੇ ਕੀ ਸੋਚਦੇ, ਵੀ ਅਸੀਂ ਫਿਊਚਰ ਆ ਉਹਨਾਂ ਦਾ ਬਸ, ਤੇ ਦੇਖਦੇ ਹਾਂ ਫਿਰ।
ਹੂੰ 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 ਔਰ ਜਿੱਦਾਂ ਦਾ ਇਹ ਰਿਜ਼ਲਟ ਆ ਰਿਹਾ, ਵੋਟਾਂ ਦਾ ਰਿਜ਼ਲਟ ਆ ਰਿਹਾ ਕਿ ਭਗਵੰਤ ਮਾਨ ਦੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਪਹਿਲਾਂ ਤਾਂ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਜਿਤਾਇਆ।
ਹਾਂਜੀ।
ਤੁਸੀਂ ਬੀਏ ਕਰਦੀਆਂ, ਤੁਸੀਂ ਪੜ੍ਹਦੀਆਂ ਪਈਆਂ, ਤਾਂ ਪਹਿਲਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਜਿਤਾਇਆ ਤੇ ਐਤਕੀ ਬਹੁਤ ਬੁਰੀ ਤਰ੍ਹਾਂ ਹਰਾ ਰਹੇ ਆ ਪੰਜਾਬ ਵਾਲੇ, ਤਾਂ ਇਹ ਕਿਉਂ ਵਾਪਰਿਆ?
ਹਾਂਜੀ।
ਕੀ ਲੋਕਾਂ ਨੂੰ ਲੱਗਾ ਇਹੋ ਜਿਹਾ?
ਪਹਿਲਾਂ ਤਾਂ ਵੇਖੋ ਜੀ, ਸਰਕਾਰਾਂ ਵਾਅਦੇ ਕਰ ਦਿੰਦੀਆਂ ਗਾ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਫਿਰ ਜਦੋਂ ਟਾਈਮ ਪੈ ਜਾਂਦਾ ਜੀ, ਕੋਈ ਕਿਸੇ ਥਾਂ ਆਪਦੀ ਗੱਲ ਤੇ ਕੋਈ ਰਹਿੰਦਾ ਹੀ ਨਹੀਂ।
ਹੂੰ
ਇੰਨੀਆਂ ਗੱਲਾਂ ਕੀਤੀਆਂ ਹੁੰਦੀਆਂ, ਇੰਨੇ ਵਾਅਦੇ ਕੀਤੇ ਹੁੰਦੇ ਆ ਵੀ ਅਸੀਂ ਪੂਰੇ ਕਰਾਂਗੇ, ਤੇ ਮੁੜ ਕੇ ਕੋਈ ਵੀ ਆਪਦਾ ਕੋਈ ਵਾਅਦਾ ਨਹੀਂ ਪੂਰਾ ਕਰਦਾ ਜੀ।
ਹੂੰ ਹੂੰ
ਇਹ ਸਿਰਫ ਕਾਗਜ਼ੀ ਹੈ ਜੀ, ਕਿਉਂਕਿ ਇਹ ਕਾਗਜ਼ਾਂ ਵਿੱਚ ਹੀ ਬੋਲਦਾ, ਰੀਅਲ ਵਿੱਚ ਕੁਛ ਨਹੀਂ ਹੁੰਦਾ ਗਾ। ਤੇ ਆਪਾਂ ਲੋਕ ਸਿਰਫ ਆ ਦੇਖਦੇ ਹਾਂ ਵੀ ਹਾਂ, ਸੁਣਦੇ ਹਾਂ, ਸੁਣ ਕੇ ਯਕੀਨ ਕਰ ਲੈਂਦੇ ਵੀ ਸ਼ਾਇਦ ਇਹ ਹੋਊਗਾ, ਪਰ ਸਿਰਫ ਇਹ ਕਾਗਜ਼ਾਂ ਵਿੱਚ ਹੀ ਦਿਖਾਇਆ ਜਾਂਦਾ, ਅਸਲ ਵਿੱਚ ਇਹ ਕੁਝ ਨਹੀਂ ਹੁੰਦਾ।
ਹੂੰ ਹੂੰ
ਇਸ ਕਰਕੇ ਇਹ ਐਤਕੀ ਪਾਰਟੀ ਪਿੱਛੇ ਰਹੀ ਆ, ਕਿਉਂਕਿ ਲੋਕ ਹੁਣ ਸਮਝਦਾਰ ਹੁੰਦੇ ਜਾਂਦੇ ਆ, ਸਾਰਿਆਂ ਨੂੰ ਨੌਲੇਜ ਹੈਗੀ ਆ ਵੀ ਸਾਡੇ ਵਾਸਤੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਸ ਕਰਕੇ ਲੋਕਾਂ ਨੇ ਆਪਦੇ ਬਾਰੇ ਸੋਚਣਾ ਸ਼ੁਰੂ ਕਰਤਾ। ਇਸ ਕਰਕੇ ਇਸ ਵਾਰ ਆਪ ਨੂੰ ਬਹੁਤ ਘੱਟ ਲੋਕਾਂ ਨੇ ਸਪੋਰਟ।
ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ, ਕੀ ਉਹਨਾਂ ਨੇ ਉਹ ਨਿਭਾਏ ਨਹੀਂ, ਤਾਂ ਕਰਕੇ ਇਸ ਵਾਰ ਇਹਨਾਂ ਨਾਲ ਇੰਨੀ ਮਾੜੀ ਹੋਈ ਆ?
ਹੋ ਰਿਹਾ ਜੀ, ਹੋ ਸਕਦਾ ਵੀ ਇਸੇ ਇਸੇ ਕਰਕੇ ਹੋ ਰਿਹਾ ਵੀ ਹੁਣ ਕਿੰਨੇ ਵਾਅਦੇ ਇਹਨਾਂ ਨੇ ਕੀਤੇ ਸੀ, ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਕਹਿਣ ਨੂੰ ਤਾਂ ਹੁਣ ਕਹਿ ਰਹੇ ਆ ਵੀ ਅਸੀਂ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਆਏਗਾ, ਪਰ ਹੁਣ ਲੱਗੇ ਹੋਣ ਵੀ ਜੇ ਉਹ ਪੱਕੇ ਉਹਨਾਂ ਦੇ ਨੌਕਰੀਆਂ ਤੇ ਲਾਏ ਹੋਣ।
ਹੂੰ।
ਹੁਣ ਵੰਡੀਆਂ ਤੇ ਇਹਨਾਂ ਨੇ ਇੰਨੀਆਂ ਪੋਸਟਾਂ ਕੱਢੀਆਂ ਸੀਗੀਆਂ, ਤੇ ਹੁਣ ਸਾਰੇ ਹੀ ਕਹਿੰਦੇ ਆ ਵੀ ਇੰਨੀਆਂ ਨੌਕਰੀਆਂ ਇਹਨਾਂ ਨੇ ਕੱਢੀਆਂ, ਪਰ ਜਿਹੜੇ ਲੱਗੇ ਹੋਣਗੇ ਹੁਣ ਉਹੀ ਸੱਚ ਤਾਂ ਦੱਸ ਸਕਦੇ ਹੀ। ਹੁਣ ਆਪਾਂ ਤਾਂ ਸੁਣੀ ਗੱਲ ਕਰਦੇ ਆ ਵੀ ਕਹਿੰਦੇ ਆ ਵੀ ਬਹੁਤ ਪੋਸਟਾਂ ਕਰਤੀਆਂ, ਬਹੁਤ ਬੱਚੇ ਨੌਕਰੀਆਂ ਤੇ ਲੱਗ ਗਏ ਆ। ਜਦੋਂ ਹੁਣ ਪੱਕੇ ਲੱਗਣਗੇ ਫੇਰ ਪਤਾ ਲੱਗੂਗਾ ਜੀ।
ਪਰ ਉਹ ਕਾਗਜ਼ੀ ਆ ਜੀ ਇੱਕ ਹਿਸਾਬ ਨਾਲ, ਕਿਉਂਕਿ ਹੁਣ ਦਸਾਂ ਦਿਨਾਂ ਬਾਅਦ, ਹਰ ਵਾਰ ਦਸਾਂ ਦਿਨਾਂ ਬਾਅਦ ਕੋਈ ਪੋਸਟ ਜਾਰੀ ਕਰ ਦਿੰਦੇ, ਦਸਾਂ ਦਿਨਾਂ ਬਾਅਦ ਇੰਨੀਆਂ ਵੀ ਪੋਸਟਾਂ, ਉਹਨਾਂ 'ਚ ਕੋਈ ਦੋ ਵੀ ਲੱਗਿਆ ਹੋਵੇ, ਸਾਨੂੰ ਸਾਡੇ ਸਾਹਮਣੇ ਆਇਆ ਹੋਵੇ ਤਾਂ ਅਸੀਂ ਯਕੀਨ ਕਰੀਏ, ਹਾਂਜੀ ਵੀ ਉਹ ਤਾਂ।
ਹੂੰ ਹੂੰ ਇਹ ਇਹ ਇੱਕ ਇੱਕ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਸੀ ਵੀ ਹਰ ਇੱਕ ਲੜਕੀ ਨੂੰ ਹਜ਼ਾਰ ਰੁਪਈਆ, ਹਰ ਇੱਕ ਔਰਤ ਨੂੰ ਮਹੀਨੇ ਦਾ ਹਜ਼ਾਰ ਰੁਪਈਆ ਦੇਵਾਂਗੇ।
ਹਾਂਜੀ।
ਆ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ ਇਹਨਾਂ ਦਾ, ਅਜੇ ਤੱਕ ਹਜ਼ਾਰ ਦਿੱਤਾ ਨਹੀਂ। ਐ ਲੱਗਦਾ ਵੀ ਇਹੋ ਜਿਹੇ ਵਾਅਦੇ ਜਿਹੜੇ ਇਹਨਾਂ ਪੂਰੇ ਨਹੀਂ ਕੀਤੇ, ਵੀ ਉਹਨਾਂ ਨੇ ਮਾਂਜਿਆ ਇਹਨਾਂ ਨੂੰ।
ਉਹ ਇਹਨਾਂ ਵਾਅਦਿਆਂ ਨਹੀਂ ਮੰਨਦੇ ਜੀ।
ਹਾਂਜੀ।
ਹੁਣ ਪਹਿਲਾਂ ਕਹਿੰਦੇ ਸੀਗੇ ਅਸੀਂ ਹਰੇਕ ਔਰਤ ਦੇ ਖਾਤੇ 'ਚ ਹਜ਼ਾਰ ਰੁਪਈਆ ਪਾਇਆ ਕਰਾਂਗੇ ਮਹੀਨੇ ਬਾਅਦ, ਤੇ ਹੁਣ ਕਿਸੇ ਦੇ ਖਾਤੇ 'ਚ ਆਇਆ ਨਹੀਂ, ਫਿਰ ਲੋਕਾਂ ਨੇ ਕਹਿਣਾ ਹੀ ਹੈ ਜੀ।
ਹੂੰ
ਹੁਣ ਲੋਕਾਂ ਨੇ ਹੁਣ ਪਿੱਛੇ।
ਹੂੰ ਹੁਣ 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 ਭਗਵੰਤ ਮਾਨ ਕਹਿੰਦਾ ਵੀ ਹਜ਼ਾਰ ਨਹੀਂ, ਕਹਿੰਦਾ ਥੋੜੇ ਦਿਨ ਰੁਕੋ, ਮੈਂ ਗਿਆਰਾਂ ਸੌ ਰੁਪਈਆ ਮਹੀਨੇ ਦਾ ਪਾਇਆ ਕਰੂੰਗਾ।
ਨਹੀਂ ਜੀ, ਕਹਿਣ ਨੂੰ ਤਾਂ ਹੁਣ ਬਹੁਤ ਕੁਛ ਕਹੀ ਜਾਂਦੇ, ਕਿਉਂਕਿ ਕੋਈ ਰਿਜ਼ਲਟ ਵੀ ਤਾਂ ਪੋਜ਼ੀਟਿਵ ਹੋਣਾ ਚਾਹੀਦਾ ਨਾ ਆਪਣੇ ਸਾਹਮਣੇ, ਹਨਾ, ਫੇਰ ਹੀ ਆਪਾਂ ਵੀ ਅੱਗੇ ਸੋਚਾਂਗੇ ਇਹਨਾਂ ਬਾਰੇ ਸਪੋਰਟ ਕਰਨ ਬਾਰੇ।
ਹੂੰ
ਪਰ ਅਸੀਂ ਜਿੱਥੋਂ ਤੱਕ ਸਾਡੀ ਸੋਚ ਆ ਕਿ ਸਾਨੂੰ ਕੋਈ ਉਮੀਦ ਨਹੀਂ ਕਿਸੇ ਤੱਕ, ਕਿਉਂਕਿ ਹਜੇ ਤੱਕ ਕਿਸੇ ਨੂੰ।
ਹੂੰ।